ਅੱਜ ਅਸ਼ੋਕ ਚੱਕਰ ਹਾਲ ਫਰੀਦਕੋਟ, ਜਿਹੜਾ ਕਿ ਪੰਜਾਬ ਦਾ ਮੋਹਰੀ ਜ਼ਿਲ੍ਹਾ ਹੈ ਫਰੀਦਕੋਟ, ਔਰ ਆਪਣੇ ਤੇ ਤਾਂ ਕਿਰਪਾ ਹੀ ਬੜੀ ਹੈ, ਬਾਬੇ ਫਰੀਦ ਦੀ ਕਿਰਪਾ ਹੈ। ਬਾਬੇ ਫਰੀਦ ਦੀ ਧਰਤੀ ਤੇ ਇੱਥੇ ਪੰਜਾਬ ਦੀ ਜਿਹੜੀ ਸਭ ਤੋਂ, ਵੈਸੇ ਤਾਂ ਦੁਨੀਆ ਦੀ ਇਹ ਸਭ ਵੱਡੀ ਸਮੱਸਿਆ ਹੈ ਨਸ਼ਾ, ਉਹਦੇ ਹੱਲ ਲਈ ਇਕੱਤਰ ਹੋਏ ਹੋਏ ਸਾਡੇ ਮਾਲਵਾ ਜ਼ੋਨ ਦੇ ਕੋਆਰਡੀਨੇਟਰ ਦਾ ਸੁਖਜੀਤ ਸਿੰਘ ਜੀ, ਗਗਨ ਜੀ ਚੇਅਰਮੈਨ ਸਾਹਿਬ, ਸਾਡੇ ਬਹੁਤ ਹੀ ਮਿਹਨਤੀ ਡਿਪਟੀ ਕਮਿਸ਼ਨਰ ਬੀਬਾ ਪੂਨਮਦੀਪ ਕੌਰ ਜੀ, ਸਾਡੇ ਐਸ ਐਸ ਪੀ ਪ੍ਰਗਿਆ ਜੀ ਔਰ ਦਰਜਾ ਦਰਜਾ ਅਫਸਰ ਸਾਹਿਬਾਨ, ਔਰ ਇਸ ਜਿਹੜਾ ਨਸ਼ਾ ਮੁਕਤੀ ਪ੍ਰੋਗਰਾਮ ਹੈ ਉਹਦੀ ਸਭ ਤੋਂ ਮਹੱਤਵਪੂਰਨ ਕੜੀ ਕੜੀ ਜਿਹੜੀ ਸਾਡੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਸਾਹਿਬਾਨ, ਵਾਰਡ ਡਿਫੈਂਸ ਕਮੇਟੀ ਦੇ ਮੈਂਬਰ ਸਾਹਿਬਾਨ, ਸਾਡੇ ਪੰਚ ਸਰਪੰਚ ਸਾਹਿਬਾਨ, ਆਓ ਆਪਾਂ ਸਾਰੇ ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਦਾ ਆਸ਼ੀਰਵਾਦ ਲਈਏ, ਗੁਰੂ ਸਾਹਿਬ ਦੀ ਬਖਸ਼ੀ ਹੋਈ, ਉਸ ਕਲਗੀਆਂ ਵਾਲੇ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੇਕ ਸਰਕਾਰ ਲਈ ਮੈਂ ਪਿਛਲੇ ਪੱਚੀ ਤੀਹ ਸਾਲ ਤੋਂ ਸਰਕਾਰਾਂ ਨੂੰ ਵੇਖਦਾ ਆਇਆ। ਹਰੇਕ ਸਰਕਾਰ ਦੀ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਜੇ ਜਿਹੜਾ ਦਿਲ ਦੇ ਵਿੱਚ ਸ਼ੇਕ ਕਰਦਾ, ਉਹ ਮੁੱਦਾ ਨਸ਼ੇ ਦਾ ਮੁੱਦਾ ਰਿਹਾ। ਗੱਲਾਂ ਸਾਰੀਆਂ ਸਰਕਾਰਾਂ ਦੇ ਵਿੱਚ ਹੋਈਆਂ, ਕਈ ਤਾਂ ਹੱਲ ਕਰਨਾ ਚਾਹੁੰਦੇ ਸੀ ਪਰ ਪਤਾ ਨਹੀਂ ਕੀ ਮਜਬੂਰੀ ਸੀ, ਉਹਨਾਂ ਤੋਂ ਓਵਰਪਾਵਰ ਹੋ ਗਈ ਜਿਹੜੀਆਂ ਸ਼ਕਤੀਆਂ ਇਸ ਨਸ਼ਾ ਲੈ ਕੇ ਆਈਆਂ। ਕਈ ਨਾਲ ਕਲਿਊਡ ਵੀ ਕਰ ਗਏ, ਭਾਵੇਂ ਅੱਜ ਜੇਲ੍ਹਾਂ 'ਚ ਬੈਠੇ ਆ, ਲੇਕਿਨ ਮੈਂ ਵਧਾਈ ਦਿੰਦਾ ਪੰਜਾਬ ਸਰਕਾਰ ਨੂੰ, ਸਾਡੇ ਮੁੱਖ ਮੰਤਰੀ ਸਾਹਿਬ ਨੂੰ।